ਇਹ ਬੰਦਾ ਖਾਣ ਡਿਆ ਮਿਰਚਾਂ ਵਾਲੇ ਲੇਜ, ਤੇ ਮਿਰਚਾਂ ਵਾਲੇ ਖਾ ਕੇ ਤੇ ਇਹਨੇ ਹੁਣ ਪਰੇਸ਼ਾਨ ਹੋਣ ਡਿਆ ਤੇ ਉਹਦਾ ਅੱਖਾਂ 'ਚ ਪਾਣੀ ਆਉਂਦਾ, ਬੜਾ ਵਧੀਆ ਹੱਸੀ ਜਾਂਦਾ। ਇਧਰ ਨੂੰ ਵਿਖਾ ਹੈ ਕਿਹੜਾ ਵਾ ਮਿਰਚਾਂ ਵਾਲਾ। ਓ ਓ ਹੋ, ਮਿਰਚ ਬਹੁਤ ਹੈ ਵਿੱਚ।
ਡੋਰੀ ਡੋਰ ਡੋਰੀ ਡੋਰ।
ਤੇ ਪਾਣੀ ਵੀ ਨਹੀਂ ਦੇਣਾ ਪੁੱਤ ਤੈਨੂੰ।
ਮੈਂ ਮੈਂ ਮੈਂ
ਨਾ ਨਾ ਨਾ, ਪਾਣੀ ਨਹੀਂ ਦੇਣਾ ਹੁਣ। ਹੂੰ ਪਾਣੀ ਪੂਣੀ ਨਹੀਂ ਮਿਲਣਾ ਤੈਨੂੰ। ਨਾ ਨਾ, ਪਾਣੀ ਨਹੀਂ ਮਿਲਣਾ ਹੁਣ। ਸਾਡੇ ਤਾਜ ਨੇ
ਮੈਂ ਚੱਲਾ ਪਾਣੀ ਪੀ।
ਭੱਜ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਹੋ?
ਬੂਟਿਆਂ ਦਾ ਬਹੁਤ ਸ਼ੌਂਕ ਪੈ ਗਿਆ।
ਬੂਟਿਆਂ ਦਾ ਬੜਾ ਸ਼ੌਂਕ ਜਿਹਾ ਪੈ ਗਿਆ ਹੁਣ।
ਮਹਾਰਾਜ ਦੀ ਕਿਰਪਾ ਨਾਲ ਹੋ ਵੀ ਜਾਣ।
ਤੇ ਵੇਖੋ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਬੀਜ ਲਾਈਏ ਤੇ ਫਲ ਲੈ ਲਵਾਂਗੇ, ਬਾਕੀ ਗੁਰੂ ਕਿਰਪਾ ਕਰੇ। ਛੋਟੇ ਛੋਟੇ ਭਾਜੀ ਕਾਹਦੇ ਹੋਈ ਜਾਂਦੇ ਆ ਕੱਖ ਜਿਹਾ ਚ।
ਬਾਅਦ ਦੁਪਹਿਰ ਖਿੜੀ ਲਾਉਂਦੇ ਹੋਣਗੇ।
ਤੇ ਆਹ ਲਾ ਤੀ ਲੀਚੀ ਆਪਾਂ, ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਵਾਹਿਗੁਰੂ ਰਹਿਮਤ ਕਰੇ, ਬਖਸ਼ਿਸ਼ ਕਰੇ। ਬਾਕੀ ਜਦੋਂ ਥੋੜ੍ਹੀ ਜਿਹੀ ਵੱਡੀ ਹੋਊਗੀ ਫਿਰ ਉਦੋਂ ਪੁੱਟ ਕੇ ਆਪਾਂ ਹੋਰ ਗਮਲੇ 'ਚ ਵਿੱਚ ਲਾ ਦੇਵਾਂਗੇ ਵੱਡੇ 'ਚ। ਤੇ ਹੁਣ ਆਪਾਂ ਤੇ ਪਾਣੀ ਪਾ ਦੇਵਾਂਗੇ। ਚਲੋ ਹੁਣ ਇਹਦੇ ਧਨੀਆ ਲਾਉਣਾ ਆਪਾਂ,
ਧਨੀਆ ਲਾਉਣ ਲੱਗੇ ਆਪਾਂ।
ਇਹ ਲਾਵਾਂਗੇ ਧਨੀਆ ਆਪਾਂ। ਹਾਂਜੀ, ਧਨੀਆ ਲਾਉਂਦੇ ਅੱਜ। ਤੇ ਬਾਕੀ ਨਵਾਂ ਤਰੀਕਾ ਲੱਭਿਆ ਵਾ, ਤੇ ਦੇਖਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰੇ। ਤੇ ਥੋੜ੍ਹਾ ਜਿਹਾ ਇੱਦਾਂ ਕਰ ਲਵਾਂਗੇ ਨਵੀਂ ਜੀ ਇਹਦੇ 'ਚ ਧਨੀਆ।
ਮੇਰੇ ਪਾਤਸ਼ਾਹ ਨਜ਼ਰ ਸਵੱਲੀ ਹੋਵੇ ਤੇ ਮੇਰੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ। ਤਾਂ ਕਿ ਥੋੜੀ ਸੁੱਕੀ ਮਿੱਟੀ ਬਣਾ ਲੈਂਦੇ, ਕੱਟ ਕੱਟ ਕੇ ਬਣਾ ਨਾ ਥੋੜੀ। ਇੱਥੇ ਰਹਿੰਦੇ ਨੇ। ਹਾਂਜੀ, ਬਾਕੀ ਹੁਣ ਇਹ ਪਾਣੀ ਪਾਉਣਾ ਸਾਰਿਆਂ ਨੂੰ, ਸਾਰਿਆਂ ਨੂੰ ਪਾਣੀ ਪਾਵਾਂਗੇ ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਇਹ ਤੇ ਇਹ ਤੇ ਹਰੀ ਹੋਈ ਹਰੀ ਹੈ, ਛੋਟੀ ਨੂੰ ਲੱਗੀ ਜਾਂਦੇ, ਫੁੱਲ ਲੱਗੀ ਜਾਂਦੇ। ਤੇ ਇਹ ਵੀ ਸੁੱਕ ਗਿਆ ਸੀ ਪਹਿਲਾਂ, ਹੁਣ ਹਰਿਆ ਹੋ ਰਿਹਾ ਥੋੜਾ ਜਿਹਾ। ਤੇ ਬਾਕੀ ਆਹ ਬੂਟੀ ਪਤਾ ਨਹੀਂ ਕਾਹਦੀ ਉੱਗੀ ਜਾਂਦੀ ਵਿੱਚ, ਲਾਇਆ ਤੇ ਹੋਰ ਕੁਛ ਆਪਾਂ, ਇਹ ਨਹੀਂ ਉੱਗਣ ਵਾਲੀ। ਤੂੰ ਘਾਹ ਉੱਗੀ ਜਾਂਦਾ ਵਿੱਚ। ਚੱਲ ਬਸ ਕਰ ਹੁਣ ਤੂੰ। ਹਾਂਜੀ ਪਿਆਰਿਓ, ਹਾਂ ਪਾਣੀ ਪਾਉਣਾ ਵਾ, ਸਾਡੇ ਬੂਟੇ ਸੁੱਕੇ, ਪਾਣੀ ਪਾ ਲਈਏ। ਤੇ ਫੁੱਲ ਬੜੇ ਸੋਹਣੇ ਲੱਗਦੇ ਇਹਨੂੰ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਨਾਮ ਹੈ ਆਧਾਰਾ, ਇਹ ਨਾਮ ਹੈ ਆਧਾਰਾ।
ਉਹਦੇ ਤਿਆਰੀ ਰੱਖੋ, ਥੋੜਾ ਥੋੜਾ ਕੰਮ ਚੱਲ ਰਿਹਾ ਹੁਣ। ਪਾਣੀ ਪਾਉਣ ਦੇ ਨਾਲ ਟਮਾਟਰ ਥੋੜੇ ਜਿਹੇ ਹੋਏ ਆ।
ਟਮਾਟਰ।
ਔਰ ਮੁਹੇ ਗਰਮੀ ਵਿੱਚ ਬੂਟੇ ਵੀ ਕੀ ਕਰਨਾ ਫਿਰ। ਦੇ ਹੋ ਸੱਜਣਾ ਅਸੀਸੜੀਆਂ ਹੋਵੇ ਸਾਹਿਬ ਸਿਉ ਮੇਲ। ਇਹ ਰਹਿਣਾ ਇਦਾਂ ਇਦਾਂ ਹੀ ਰਹਿਣਾ ਹੈ। ਚਲੋ ਜੀ, ਮੈਂ ਜੀ ਰੋਜ਼ ਪਾਣੀ ਪਾਈਦਾ ਵਾ। ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਸਾਡਾ ਵਾਤਾਵਰਨ ਵੀ ਸ਼ੁੱਧ ਹੋ ਜਾਵੇ ਚੰਗਾ। ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਐਸੀ ਮੱਤ ਦੇਵੇ ਕਿ ਆਪਣੇ ਘਰਾਂ ਦੇ ਵਿੱਚ ਫੁੱਲ ਲਾਈਏ ਤੇ ਬੂਟੇ ਲਾਈਏ। ਜੇ ਆਪਣੇ ਕੋਲ ਹਵੇਲੀ ਹੈਗੀ ਹੈ, ਥੋੜ੍ਹਾ ਜਿਹਾ ਜਗ੍ਹਾ ਹੈਗੀ ਹੈ, ਤਾਂ ਉਹਦੇ ਵਿੱਚ ਆਪਾਂ ਦਰਖਤ ਲਾ ਦਈਏ। ਤੇ ਜੇ ਆਪਣੇ ਕੋਲ ਨਹੀਂ ਘਰ ਦੇ ਵਿੱਚ ਜਗ੍ਹਾ ਹੈਗੀ, ਤਾਂ ਆਪਾਂ ਕੋਠੇ 'ਤੇ, ਆਪਣੇ ਕੋਠੇ ਦੇ ਉੱਤੇ ਜਿਵੇਂ ਆਪਾਂ ਲਾਏ ਆ, ਇੱਦਾਂ ਤੁਸੀਂ ਮਤਲਬ ਕਿ ਕਰ ਸਕਦੇ ਆ। ਇੱਦਾਂ ਤੁਸੀਂ ਬੂਟੇ ਲਾ ਸਕਦੇ ਆ, ਛੋਟੇ ਫੁੱਲ ਲਾ ਸਕਦੇ ਆ, ਜਿਹੜਾ ਆਪਣਾ ਵਾਤਾਵਰਨ ਸ਼ੁੱਧ ਹੋ ਜਾਵੇ, ਚੰਗਾ ਹੋ ਜਾਵੇ। ਅਤੇ ਚੰਗਾ ਵਾਤਾਵਰਨ ਹੋਊਗਾ ਅਤੇ ਆਪਣੇ ਮਨ ਨੂੰ ਸਕੂਨ ਮਿਲੇਗਾ। ਸਕੂਨ ਲੈਣ ਵਾਸਤੇ ਆਪਾਂ ਜੰਮੂ ਕਸ਼ਮੀਰ ਜਾਂਦੇ ਹਾਂ, ਪਹਾੜਾਂ ਦੇ ਵਿੱਚ ਜਾਂਦੇ ਹਾਂ ਕਿ ਉੱਥੇ ਜਾ ਕੇ ਸਾਨੂੰ ਵਾਤਾਵਰਨ ਚੰਗਾ ਮਿਲਦਾ ਆ, ਉੱਥੇ ਜਾ ਕੇ ਆਪਾਂ ਨੂੰ ਠੰਡਕ ਮਿਲਦੀ ਹੈ, ਸਕੂਨ ਮਿਲਦਾ। ਅਤੇ ਜੇ ਆਪਾਂ ਆਪਣੇ ਘਰਾਂ ਦੇ ਵਿੱਚ ਹੀ ਆਪਾਂ ਰੁੱਖ ਲਾਵਾਂਗੇ, ਬੂਟੇ ਲਾਵਾਂਗੇ, ਫਲ ਫੁੱਲ ਲਾਵਾਂਗੇ, ਤਾਂ ਆਪਾਂ ਨੂੰ ਸਕੂਨ ਮਿਲੇਗਾ। ਇੱਥੇ ਹੀ ਆਪਣਾ ਟੈਂਪਰੇਚਰ ਘਟੇਗਾ। ਟੈਂਪਰੇਚਰ ਜੇ ਆਪਾਂ ਸਾਰੇ ਰਲ ਕੇ ਆਪਣੇ ਬੂਟੇ ਲਾਈਏ, ਫੁੱਲ ਲਾਈਏ, ਅਤੇ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸਾਹ ਲੈਣਾ ਸੌਖਾ ਹੋ ਜਾਵੇਗਾ, ਬਿਮਾਰੀਆਂ ਤੋਂ ਮੁਕਤ ਹੋ ਜਾਵਾਂਗੇ। ਕਿਉਂਕਿ ਸਾਰਾ ਕਿਸੇ ਨੂੰ ਸਾਹ ਦੀ ਪ੍ਰੋਬਲਮ, ਕਿਸੇ ਨੂੰ ਕਿਡਨੀਆਂ ਦੀ ਪ੍ਰੋਬਲਮ, ਕਿਸੇ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ, ਇਹ ਸਾਰਾ ਕੁਛ ਆਪਣੇ ਵਾਤਾਵਰਨ ਦਾ ਕਰਕੇ ਹੀ ਹੈ ਸਾਰਾ ਕੁਛ। ਅਤੇ ਜੇ ਆਪਾਂ ਵਾਤਾਵਰਨ ਨੂੰ ਸੰਭਾਲਾਂਗੇ, ਜੇ ਆਪਾਂ ਬੂਟੇ ਲਾਵਾਂਗੇ, ਫੁੱਲ ਲਾਵਾਂਗੇ, ਤਾਂ ਆਪਣੇ ਵਾਸਤੇ ਬੜਾ ਵਧੀਆ ਹੋਵੇਗਾ। ਆਪਣੇ ਅਗਾੜੀ ਆਉਣ ਵਾਲੀ ਜਨਰੇਸ਼ਨ ਜਿਹੜੀ, ਉਹਦੇ ਵਾਸਤੇ ਚੰਗਾ ਹੋਵੇਗਾ, ਸੋਹਣਾ ਹੋਵੇਗਾ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਥੋੜ੍ਹਾ ਥੋੜ੍ਹਾ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬੂਟੇ ਆਪਣਾ, ਅੱਵਲ ਤਾਂ ਆਪਾਂ ਨੂੰ ਫੁੱਲ ਉੱਪਰ ਲਾਉਣੇ ਚਾਹੀਦੇ, ਆਪਣਾ ਗਾਰਡਨ ਬਣ ਜਾਣਾ ਚਾਹੀਦਾ ਵਾ ਉੱਪਰ। ਕਈਆਂ ਨੇ ਮੈਂ ਦੇਖਿਆ, ਕਈਆਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ ਕਿ ਆਪਣੇ ਕੋਠਿਆਂ ਦੇ ਉੱਤੇ, ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਬਗੀਚੇ ਬਣਾਏ ਆ, ਫੁੱਲ ਬਣਾਏ ਆ, ਬੜੇ ਆਨੰਦ ਆ ਬਣਾਏ। ਅਤੇ ਬਾਕੀ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਐਸੀ ਮੱਤ ਦੇ ਦੇਵੇ। ਅਤੇ ਤੁਸੀਂ ਜੇ ਤੁਹਾਨੂੰ ਵਲੋਗ ਚੰਗਾ ਲੱਗਾ ਆ ਤੁਸੀਂ ਸ਼ੇਅਰ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਦੱਸੋ ਕਿ ਸਾਡਾ ਵਲੌਗ ਕਿਵੇਂ ਦਾ ਲੱਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।